ਅੱਜ ਆਪਾਂ ਬਈ ਟ੍ਰੇਨ ਦੇ ਵਿੱਚ ਖਾਣਾ ਮੰਗਾਇਆ ਸੀ ਹੈ ਨਾ, ਨਾਲ ਹੀ ਬੁੱਕ ਕੀਤਾ ਸੀ ਟਿਕਟ ਦੇ, ਅਤੇ ਤੁਹਾਨੂੰ ਦੱਸਦੇ ਵੀ ਕਿੱਦਾਂ ਦਾ ਮਿਲਦਾ। ਅਤੇ ਆਹ ਆਈ ਸਾਡੀ ਬ੍ਰੇਕਫਾਸਟ, ਜਿਹਦੇ ਵਿੱਚ ਬ੍ਰੈਡ ਸੀ ਅਤੇ ਇੱਕ ਕਚੌਰੀ ਸੀ ਅਤੇ ਫਰੂਟੀ ਸੀ। ਠੀਕ ਠਾਕ ਜਿਹਾ ਟੇਸਟ ਸੀ ਫਰੂਟੀ ਦਾ, ਇੰਨਾ ਵੀ ਗੁੱਡ ਨਹੀਂ ਸੀ। ਬ੍ਰੈਡ ਦਾ ਜਮਾਂ ਹੀ ਬੇਕਾਰ ਸੀ। ਆਹ ਕਚੌਰੀਆਂ ਨੇ ਦੇਖੋ, ਇੱਦਾਂ ਦੀਆਂ ਹੀ ਹੁੰਦੀਆਂ ਨੇ, ਕੋਈ ਬਾਹਲਾ ਵਧੀਆ ਨਹੀਂ। ਪੈਸੇ ਸਾਤੋਂ ਕਾਫੀ ਲੈ ਲਏ ਸੀ ਟਿਕਟ ਦੇ ਵਿੱਚ ਇਹ ਇਹ ਬੰਦਿਆਂ ਨੇ। ਅਤੇ ਨਾਲ ਆਹ ਸੌਸ ਜੀ ਦੇ ਦਿੰਦੇ ਆ। ਆਹ ਫਰੂਟੀ ਵੀ ਬਹੁਤ ਘਟੀਆ ਕੁਆਲਿਟੀ ਦੀ ਫਰੂਟੀ ਹੁੰਦੀ ਆ, ਇਹ ਨਹੀਂ ਹੈਗਾ ਵੀ ਇੱਦੋਂ ਇਹ ਵਧੀਆ ਹੁੰਦੀ ਹੈ। ਇਹ ਸਾਡਾ ਬ੍ਰੇਕਫਾਸਟ ਦੀ ਲਿਆ ਦੇਖੋ, ਕੁਛ ਵੀ ਨਹੀਂ, ਘਟੀਆ ਦਰਜੇ ਦਾ ਘਿਓ ਜਿਹਾ ਹੁੰਦਾ ਇਹਦੇ ਵਿੱਚ ਹੈ ਨਾ, ਜਿਹੜਾ ਆਪਾਂ ਨਹੀਂ ਖਾ ਸਕਦੇ। ਅਤੇ ਆਹ ਕਚੌਰੀਆਂ ਦੀ ਹਾਲਤ ਜਮਾਂ ਬੇਕਾਰ, ਅਤੇ ਆਹ ਫਰੂਟੀ ਦਾ ਜਮਾਂ ਹੀ ਆ, ਅਤੇ ਬੰਦਾ ਚਲੋ ਖਾਣਾ ਪੈਂਦੇ ਆ। ਉਸ ਤੋਂ ਬਾਅਦ ਆਈ ਸਾਡੀ ਚਾਹ। ਚਾਹ ਇਹ ਗਰਮ ਪਾਣੀ ਦਿੰਦੇ ਆ ਅਤੇ ਉਹਦੇ ਵਿੱਚ ਆਪਾਂ ਨੂੰ ਇਹ ਚੀਜ਼ਾਂ ਕੁਛ ਐਡ ਕਰਨੀਆਂ ਪੈਂਦੀਆਂ ਨੇ। ਅਤੇ ਜਿਵੇਂ ਆਪਾਂ ਨੂੰ ਇਹ ਸੁੱਕਾ ਦੁੱਧ ਦੇ ਦਿੰਦੇ ਆ, ਜਿਵੇਂ ਆਹ ਸੁੱਕਾ ਦੁੱਧ ਦੇ ਦਿੱਤਾ ਸਾਨੂੰ, ਅਤੇ ਆਹ ਆਪਾਂ ਨੂੰ ਚਾਹ ਗਈ, ਅਤੇ ਆਹ ਆਪਾਂ ਨੂੰ ਖੰਡ ਦੇ ਤੀ ਹੈ ਨਾ। ਅਤੇ ਇਹਦੇ ਵਿੱਚ ਥੋੜ੍ਹਾ ਐਡ ਕਰਨਾ ਪੈਂਦਾ, ਜਿਵੇਂ ਹੁਣ ਆਪਾਂ ਪਹਿਲਾਂ ਸੁੱਕਾ ਦੁੱਧ ਪਾ ਪਾ ਦਿੱਤਾ ਇਹਦੇ ਵਿੱਚ, ਅਤੇ ਸੁੱਕੇ ਦੁੱਧ ਆਹ ਦੇਖੋ ਹੁਣ ਪਾ ਤਾ। ਅਤੇ ਇਹ ਬਾਹਲਾ ਸੁੱਕਾ ਦੁੱਧ ਪੀਣਾ ਨਹੀਂ ਚਾਹੀਦਾ ਬੰਦੇ ਨੂੰ, ਪਰ ਐਂ ਹੁੰਦੇ ਵੀ ਚੱਲ ਇਹ ਟ੍ਰੇਨ ਵਾਲੇ ਦੇ ਦਿੰਦੇ ਆ ਹੈ ਨਾ, ਹੁਣ ਇੰਕਲੂਡ ਕਰਿਆ ਹੋਇਆ ਟਿਕਟ ਦੇ ਅੰਦਰ ਖਾਣਾ ਜਿੱਦਾਂ ਵੀ ਆ। ਅਤੇ ਉਸ ਤੋਂ ਬਾਅਦ ਕੀ ਆਪਾਂ ਇਹਦੇ ਨਾਲ ਡੰਡਾ ਜਿਹਾ ਦੇ ਦਿੰਦੇ ਨੇ, ਇਹਦੇ ਨਾਲ ਆਪਾਂ ਵੀ ਘੋਲੀ ਜਾਓ, ਟੇਸਟ ਠੀਕ ਹੁੰਦਾ, ਬੰਦਾ ਪੀਣ ਜੋਗਾ ਹੋ ਜਾਂਦਾ ਹੈ ਨਾ। ਸਾਡੀ ਟੂ ਟਾਇਰ ਏ ਸੀ the ticket ਸੀ, ਉਹਦੇ ਵਿੱਚ ਇਨਕਲੂਡ ਕਰਵਾਇਆ ਸੀ ਅਸੀਂ ਨੇ ਇਹ ਖਾਣਾ। ਅਤੇ ਆਪਾਂ ਚਾਹ, ਆਪਾਂ ਨੂੰ ਪੰਜਾਬੀਆਂ ਨੂੰ ਕਿੱਥੇ ਸਬਰ ਆਉਂਦਾ ਭਰਾਵਾ ਇੱਦਾਂ, ਅਤੇ ਇਹਦਾ ਥੋੜ੍ਹਾ ਬਣਦੀ ਆ, ਠੀਕ ਜਿਹਾ ਹੁੰਦਾ ਟੇਸਟ ਯਾਰ, ਕੋਈ ਇੰਨਾ ਵਧੀਆ ਨਹੀਂ ਹੁੰਦਾ ਹੈ ਨਾ। ਅਤੇ ਹੋਪ ਤੁਸੀਂ ਆਪਦੀ ਚਾਹ ਲੈ ਲਓ, ਉਸ ਤੋਂ ਵਧੀਆ ਹੁੰਦੀ ਆ ਹੈ ਨਾ, ਆਪਾਂ ਲੈ ਲਈਏ। ਅਤੇ ਆਹ ਸਾਡਾ ਆਇਆ ਦੁਪਹਿਰ ਦਾ ਖਾਣਾ, ਇਹ ਵੀ ਬਈ ਜਮਾਂ ਹੀ ਬਸ ਕਹਦੇ ਰੱਬ ਦਾ ਨਾਂ ਹੀ ਲਾ ਲਾ ਹੈ ਨਾ। ਅਤੇ ਇਹਦੇ ਵਿੱਚ ਸਾਨੂੰ ਦਾਲ ਸੀ, ਚੌਲ ਸੀ, ਅਤੇ ਆਹ ਮਟਰ ਪਨੀਰ ਜੋ ਬਹੁਤ ਹੀ ਘਟੀਆ ਦਰਜੇ ਦਾ, ਦਾਲ ਤਾਂ ਜਮੀ ਪਾਣੀ ਆ, ਸਬਜ਼ੀ ਤਾਂ ਪਤਾ ਹੀ ਨਹੀਂ ਕਾਹਦੀ ਸੀ, ਨਾਲ ਦਹੀਂ ਜਮਾਂ ਘਟੀਆ ਕੁਆਲਿਟੀ ਦੀ ਦਹੀਂ ਇਹਦੇ ਵਿੱਚ ਆਈ ਹੈ ਨਾ, ਨਾਲ ਰਾਈਸ ਸੀ ਅਤੇ ਦੋ ਰੋਟੀਆਂ ਇਹਦੇ ਵਿੱਚ ਜੋ ਪੈਕ ਕੀਤੀਆਂ ਹੋਈਆਂ।
ਜਿਹੜੀ ਚੀਜ਼ ਇਹਨਾਂ ਨੇ ਦਿੱਤੀ ਆ, ਉਹ ਆ ਗੁਲਾਬ ਜਾਮਣ
ਅਤੇ ਉਸ ਤੋਂ ਬਾਅਦ ਦਿੱਤੀ ਉਹਨਾਂ ਨੇ ਗੁਲਾਬ ਜਾਮਣ, ਇਹ ਠੀਕ ਸੀ ਟੇਸਟ, ਜੇ ਸਾਰਾ ਕੁਛ ਵਧੀਆ ਸੀ ਤਾਂ ਇਹ ਗੁਲਾਬ ਜਾਮਣ ਸੀ ਇਹਦੇ ਵਿੱਚ।
ਤੇ ਖਾਣ 'ਚ ਸਵਾਦ ਨੇ।